ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਰਾਤ ਨਗਰ ਕੀਰਤਨ ਸਾਡੇ ਰੋਪੜ ਕਨੀ ਨਿਕਲ ਕੇ ਗਿਆ ਸੀਗਾ ਤੇ ਹੁਣ ਨਗਰ ਕੀਰਤਨ ਹੈਗਾ ਭੱਠਾ ਸਾਹਿਬ। ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ, ਨਾਲੇ ਅਸੀਂ ਆਪ ਕਰਾਂਗੇ। ਤੇ ਚੱਲਦੇ ਸ੍ਰੀ ਭੱਠਾ ਸਾਹਿਬ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲੇ ਅਸੀਂ ਆਪ ਕਰਾਂਗੇ। ਤੇ ਬਾਹਰ ਹਨੇਰਾ ਹਲੇ, ਸਵੇਰ ਦਾ ਟਾਈਮ 6 ਵੱਜ ਗਏ। ਕੋਟ ਪਾਇਆ ਵਾ ਮੋਟਾ ਪੂਰਾ ਠੰਡ ਲੱਗਣ ਤੇ। ਤੇ ਲੋ ਜੀ, ਪਹੁੰਚ ਗਏ ਭੱਠਾ ਸਾਹਿਬ। ਤੇ ਲੋ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਗਏ ਤੇ ਸਾਹਮਣੇ ਖੜੇ ਆ। ਸਾਹਮਣੇ ਸ਼ਸਤਰ ਵਾਲੀ ਬੱਸ ਖੜੀ ਹੈ ਤੇ ਉਧਰ ਸਾਹਮਣੇ ਪਾਲਕੀ ਸਾਹਿਬ ਵਾਲੀ ਬੱਸ ਹੈ। ਤੁਹਾਨੂੰ ਨੇੜੇ ਤੇ ਜਾ ਕੇ ਦਿਖਾਉਂਦੇ ਆ। ਸਾਹਮਣੇ ਸ਼ਸਤਰ ਪਏ ਆ, ਸ਼੍ਰੀ ਸਾਹਿਬ, ਕਿਰਪਾਨ, ਕਿਰਪਾਨ। ਤੇ ਸਾਡੇ ਸਫਾਈ ਚੱਲਦੀ ਬੱਸ ਦੀ। ਤੀਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਾਹਮਣੇ ਗੁਰਦੁਆਰਾ ਸਾਹਿਬ। ਲੋ ਜੀ, ਲੰਗਰ ਹਾਲ 'ਚ ਪਹੁੰਚ ਗਏ। ਲੋ ਜੀ, ਸੰਗਤਾਂ ਦਾ ਇਕੱਠ। ਲਾਈਵ ਵਾਲੀ ਗੱਡੀ। ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।
ਲਓ ਜੀ, ਉਰੇ ਤਾਂ ਨਗਰ ਕੀਰਤਨ ਤੁਰ ਕੇ ਹੁਣ ਪਹੁੰਚਣਾ ਸ੍ਰੀ ਅਨੰਦਪੁਰ ਸਾਹਿਬ, ਸਿੱਧਾ ਉਰੇ ਤੇ ਭੱਠਾ ਸਾਹਿਬ ਤੋਂ। ਤੇ ਲਓ ਜੀ, ਘਰਾਂ ਪਹੁੰਚ ਗਏ। ਤੇ ਹੁਣ ਤੁਹਾਨੂੰ ਕਲਿੱਪ ਦਿਖਾਉਂਦਾ ਰਾਤ ਵਾਲੇ, ਜਦ ਨਗਰ ਕੀਰਤਨ ਰਾਤ ਪਹੁੰਚਿਆ ਸੀਗਾ ਸਾਡੇ ਰੋਪੜ ਸ਼ਹਿਰ ਵਿੱਚ, ਤੇ ਥੋੜ੍ਹੇ ਜਿਹੇ ਕਲਿੱਪ ਉਹ ਦਿਖਾਉਂਦਾ।
ਆਹ ਮੁੰਡੇ ਦਾ ਵਿਆਹ ਤਾਂ।
ਤੇ ਹੁਣ ਚੱਲਦੇ ਬਾਬਾ ਦੀਪ ਸਿੰਘ ਜੀ ਦੇ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਆਉਣੇ ਤੇ ਨਾਲੇ ਆਪਾਂ ਨੇ ਲੈ ਕੇ ਆਉਣਾ ਰੇਹ ਅੱਜ। ਅੱਜ ਆਪਾਂ ਰੇਹ ਪਾਏ ਦੇਣਾ ਜੇ ਮਿਲ ਗਿਆ ਯੂਰੀਆ। ਤੇ ਚੱਲੀਏ ਅੰਮੀ। ਕੋਟ ਮੇਰਾ ਗੱਡੀ 'ਚ ਹੈ ਨਾ, ਹੁਣ ਕੋਟ ਆਪਾਂ ਦੂਆ ਪਾ ਲੈਣਾ, ਕਿਉਂਕਿ ਦਿਨ ਵਿੱਚ ਤਾਂ ਗਰਮੀ ਨਾ, ਦਿਨ ਵਿੱਚ ਤਾਂ ਥੋੜ੍ਹੀ ਬਹੁਤੀ ਗਰਮੀ ਹੋ ਜਾਂਦੀ ਹੈ। ਸਵੇਰੇ ਮੋਟਰਸਾਈਕਲ 'ਤੇ ਥੋੜ੍ਹੀ ਠੰਡ ਹੁੰਦੀ ਹੈ। ਤੇ ਹੁਣ ਤਾਂ ਆਪਾਂ ਨੇ ਆਪਣੀ ਗੱਡੀ 'ਚ ਜਾਣਾ। ਤੇ ਪਾਈਏ ਕੋਟ ਤੇ ਚੱਲੀਏ। ਹਾਂਜੀ, ਲਾਈਟ ਸੈੱਟ ਨਹੀਂ ਪੈਂਦੀ ਇਹ। ਹੋਰ ਠੀਕ। ਦਿਓ ਅੰਮੀ ਚਾਬੀ।
ਚਾਬੀ ਗੱਡੀ ਦੀ ਮੈਂ
ਆ ਪਈ ਇੱਧਰ। ਮੈਂ ਆ ਗਈ, ਮਿਲ ਗਈ। ਕਰੀਏ ਸਟਾਰਟ ਤੇ ਚੱਲੀਏ। ਅੱਜ ਕਾਫੀ ਹਫ਼ਤੇ ਬਾਅਦ ਸਟਾਰਟ ਕਰਨ ਲੱਗਿਆ।
ਟਾਈਮ ਲਾਉਂਗੀ। ਹੋ ਗਈ, ਹੋ ਗਈ, ਹੋ ਗਈ। ਹਾਂ, ਹੋਈ, ਹੋ ਗਈ। ਟਾਇਰ 'ਚ ਹਵਾ ਫੇਰ ਘੱਟ ਤਾਂ ਹੁੰਦੀ ਬਈ, ਆਹੀ ਟਾਇਰ 'ਚ ਹਵਾ ਘਟ ਜਾਂਦੀ ਵਾਰ ਵਾਰ। ਲੋ ਜੀ, ਮੂਹਰੇ ਗਰਦ ਚੈੱਕ ਕਰੋ ਤੇ ਸ਼ੀਸ਼ੇ ਪਾ ਵੀ ਦੇਖਿਓ। ਲੈ ਵੀ, ਕਿੰਨੀ ਗਰਦ ਉੜੀ। ਤੇ ਆ ਕੇ ਪਾਣੀ ਮਾਰਾਂਗੇ ਪਰ। ਤੇ ਲੋ ਜੀ, ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ। ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ ਤੇ ਹੁਣ ਚੱਲੇ ਪਾ ਦੇ ਘਰ ਨੂੰ। ਲੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਤੇ ਲੋ ਜੀ, ਘਰਾਂ ਪਹੁੰਚ ਗਏ। ਤੇ ਅੱਜ ਪਹਿਲਾਂ ਮੈਂ ਆਉਣ ਲੱਗੇ, ਲਿਆਉਣ ਲੱਗੇ ਤਾਂ ਰੇਹ। ਅੱਜ ਹੈਗਾ ਸੰਡੇ, ਸੰਡੇ ਕਰਕੇ ਅੱਜ ਹੋ ਗਈਆਂ ਵੀ ਸਾਰੀਆਂ ਦੁਕਾਨਾਂ ਬੰਦ। ਪਹਿਲਾਂ ਮਸੂਹੇ ਦੇਖੀ, ਮਸੂਹੇ ਵੀ ਬੰਦ ਤੀ ਤੇ ਪਿੱਛੇ ਭੋਵਾਲ ਵੀ ਬੰਦ ਤੀ। ਹਾਂ, ਇੱਧਰ ਨੂੰ ਠੀਕ। ਭੋਵਾਲ ਵੀ ਬੰਦ ਤੀ ਤੇ ਮੈਂ ਕਿਹਾ ਚਲੋ ਹੁਣ ਕੱਲ੍ਹ ਨੂੰ ਹੀ ਪਾ ਦਾਂਗੇ। ਤੇ ਫਿਰ ਅਨੰਦਪੁਰ ਸਾਹਿਬ ਜਾਵਾਂਗੇ ਪਰਸੋਂ ਨੂੰ, ਟਿਊਜ਼ਡੇ ਨੂੰ, 25 ਤਰੀਕ ਨੂੰ। 25 ਤਰੀਕ ਨੂੰ ਚੱਲਾਂਗੇ। ਕੱਲ੍ਹ ਨੂੰ ਸਾਰੇ ਕੰਮ ਨਿਬੇੜ ਦਾਂਗੇ, ਨਾਲੇ ਪਾਣੀ ਲਾ ਦਾਂਗੇ ਖੇਤਾਂ ਨੂੰ ਤੇ ਨਾਲੇ ਪਾ ਦਾਂਗੇ ਰੇਹ। ਮੇਰੇ ਨਾਲ ਜਾਣਾ ਜੱਸੂ ਵੀਰੇ ਨੇ, ਉਹ ਵੀ ਕਹਿੰਦਾ ਚੱਲ ਕੱਲ੍ਹ ਨੂੰ, ਉਹਨਾਂ ਨੇ ਵੀ ਤੂੜੀ ਢੋਣੀ ਹੈ, ਕਹਿੰਦਾ ਕੱਲ੍ਹ ਨੂੰ ਚੱਲ ਕੰਮ ਨਿਬੇੜ ਲੈਂਦਾ, ਚੱਲਦੇ ਫਿਰ ਪਰਸੋਂ ਨੂੰ। ਤੇ ਗੱਡੀ ਆਪਾਂ ਰੱਖ ਲਈ ਬਾਹਰ, ਗੱਡੀ ਪਾ ਵੀ ਪਾਣੀ ਮਾਰ ਦੇਣਾ। ਮਿੱਟੀ ਬਹੁਤ ਜੰਮ ਗਈ, ਤੁਹਾਨੂੰ ਦਿਖਾਉਂਦਾ। ਲੈ ਵੀ ਗਰਦ ਚੈੱਕ ਕਰੋ। ਗੱਡੀ ਦੇ ਉੱਪਰ ਤਾਂ ਪਈ ਤਾਂ ਪਈ, ਇੱਧਰ ਥੱਲੇ ਵੀ ਚੈੱਕ ਕਰੋ। ਜਿੱਥੇ ਤੱਕ ਝਾੜੂ ਜਾਂਦਾ ਉੱਥੇ ਤੱਕ ਤਾਂ ਸਾਫ਼ ਹੈ, ਜਿੱਥੇ ਤੱਕ ਨਹੀਂ ਅੰਦਰ ਉਹ ਗਰਦ ਦੇਖੋ ਲੈ, ਮਿੱਟੀ। ਕੱਪ ਤੇ ਦੇਖੋ ਕਿੰਨੀ ਗਰਦ ਆਈ ਬਈ। ਤੇ ਸ਼ਾਮ ਨੂੰ ਮਾਰਾਂਗੇ ਪਾਣੀ, ਜਾਂ ਟੂਟੀ ਆਊਗੀ, ਫੇਰ ਚਲਾਵਾਂਗੇ। ਤੇ ਲਓ ਜੀ, ਸ਼ਾਮ ਹੋ ਗਈ ਤੇ ਧੋਈਏ ਗੱਡੀ। ਤੇ ਉਹ ਤੋਂ ਪਹਿਲਾਂ ਮਾਰੀ ਖੇਤਾਂ ਵਿੱਚ ਗੇੜੇ ਤੇ ਕੱਪੜੇ ਆਪਾਂ ਨੇ ਬਦਲ ਲਏ। ਤੇ ਚੱਲੀਏ ਮੋਟਰ ਪਾ, ਪਿੰਡ ਵਾਲੀ ਪਰੇ ਚੱਲਦੇ ਆ। ਤੇ ਲੋ ਜੀ, ਚਾਚਾ ਜੀ ਹੋਰਾਂ ਦਾ ਪਾਣੀ ਲਾਤਾ ਸਾਰੇ ਖੇਤ ਨੂੰ। ਤੇ ਇੱਧਰ ਮਾਸੜ ਨੇ ਸਰੋਂ ਬੀਜੀ ਵੀ। ਲੈ ਵੀ ਚੈੱਕ ਕਰੋ ਮੋਟਰ ਦਾ ਵਿਊ ਸ਼ਾਮ ਦੇ ਟਾਈਮ ਦਾ। ਸਾਡੇ ਮੋਟਰ ਤੇ ਐਂ ਜਿਕਣਾ ਛਤਰੀ ਬਣੀ ਹੁੰਦੀ ਇੱਕਣਾ ਹੈ। ਦਿਲ ਦੀ ਸ਼ੇਪ ਬਣੀ ਵੀ ਹੈ ਨਾ। ਇਹ ਇਦਾਂ, ਇਦਾਂ ਤੇ ਇਦਾਂ। ਇੱਕ ਸਾਈਡ ਨੂੰ ਦਿਲ ਜਰਾ ਚੌੜਾ, ਇੱਕ ਸਾਈਡ ਨੂੰ ਖੁੰਡਾ ਜਿਹਾ ਹੋਇਆ ਵਾ।
ਗ੍ਰੀਨਰੀ ਕਿੰਨੀ ਸੋਹਣੀ ਲੱਗਦੀ ਸ਼ਾਮ ਵਾਲੇ ਟਾਈਮ। ਇੱਧਰ ਸਾਡੀ ਸਬਜ਼ੀਆਂ ਬੀਜੀਆਂ ਮੈਂ ਸਾਰੀਆਂ, ਪਾਲਕ ਵਿੱਚ ਮੂਲੀਆਂ, ਸ਼ਲਗਮਾਂ, ਧਨੀਆ, ਮੇਥੇ, ਸਾਰਾ ਕੁਛ। ਇੱਧਰ ਗਾਜਰਾਂ। ਲੈ ਬਈ, ਉਹ ਮੇਰਾ ਵੀ ਭਰਤਾ ਖੇਤ। ਆਹ ਚੋਇਆ ਹੋਣਾ ਚਵੱਚਾ। ਲੈ ਬਈ। ਆਹ ਟੁੱਟ ਗਿਆ ਨਾ ਫਿਰ ਇੱਕ ਸਾਈਡ ਤੇ। ਪਹਿਲਾਂ ਅਸੀਂ ਪਾਣੀ ਇੱਥੇ ਛੱਡ ਦੇਣਾ ਤਾ, ਹੁਣ ਫੋਨ ਆਉਂਦਾ ਵਿੱਚ। ਤੇ ਲੋ ਜੀ, ਤੁਹਾਨੂੰ ਹੁਣ ਨੱਕਾ ਦਿਖਾਉਂਦਾ ਆਪਣਾ। ਨੱਕਾ ਟੁੱਟ ਗਿਆ, ਲੀਕ ਹੋ ਗਿਆ ਉਰੇ ਤੇ। ਆਹ ਸਾਈਡ ਆ ਰੱਖੋ, ਇਹ ਆਹ ਦੇਖੋ, ਉਰੇ ਨੂੰ ਪਾਣੀ ਨਿਕਲਦਾ ਹੋਣਾ ਤਾਂ ਭਰ ਗਿਆ ਇੱਧਰ ਇੰਨਾ ਕੁ ਏਰੀਆ। ਉਹ ਖੇਤ ਭਰੇ ਹੋਣੇ ਚਾਚਾ ਜੀ ਆ ਪਿਛਲੇ। ਹਾਂ, ਰਹਿੰਦਾ ਨਹੀਂ, ਇਹ ਤਾਂ ਮੇਰਾ ਹੋਰੇ ਭਰਤੇ। ਤੇ ਕੱਲ੍ਹ ਨੂੰ ਵਾਰੀ ਆਪਣੀ ਆ, ਫਿਰ ਕੱਲ੍ਹ ਨੂੰ ਮੋਟਰ ਵਿਹਲੀ ਆ, ਆਰਾਮ ਨਾਲ ਭਰ ਹੋ ਜਾਣਾ। ਤੇ ਅੱਜ ਦੁਕਾਨ ਖੁੱਲ੍ਹੀ ਹੁੰਦੀ, ਆਪਾਂ ਨੇ ਵੀ ਰੇਹ ਪਾ ਕੇ ਫਿਰ ਆਪਾਂ ਭਰ ਦੇਣੇ ਤੇ ਖੇਤ ਪਾਣੀ ਨਾਲ। ਤੇ ਚੱਲੀਏ ਬਾਈ ਹੁਣ ਘਰ ਨੂੰ, ਸ਼ਾਮ ਹੋ ਚਲੀ ਜੀ, ਠੰਡ ਹੀ ਲੱਗਣ ਲੱਗ ਜਾਣੀ ਜੇ ਗੱਡੀ ਧੋਊਂਗਾ, ਲੇਟ ਹੋਊਂਗਾ। ਤੇ ਚੱਲੀਏ ਹੁਣ ਘਰ ਨੂੰ ਤੇ ਜਾ ਕੇ ਧੋਈਏ ਗੱਡੀ, ਧੋਣੀ ਵਾੜੀ ਵੀ ਤੇ। ਲੈ ਬਈ। ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਧੋਈਏ ਗੱਡੀ ਤੇ ਬਦਲੀਏ ਕੱਪੜੇ ਤੇ ਪਰਨਾ ਵੀ ਖੋਲ੍ਹ ਕੇ, ਛੋਟਾ ਪਰਨਾ ਬੰਨ੍ਹਣਾ, ਬੜਾ ਪਰਨਾ ਸਵੇਰ ਦਾ ਬੰਨ੍ਹਿਆ ਵਾ ਅੱਜ ਤਾਂ, ਮੈਂ ਬੰਨ੍ਹਿਆ ਵਾ 5:30 ਵਜੇ, 5:30 ਵਜੇ ਦਾ। ਤੇ ਓਕੇ ਜੀ, ਬਾਏ ਬਾਏ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਧੋ ਲਈਏ ਗੱਡੀ ਹੁਣ ਚੰਗੀ ਤਰ੍ਹਾਂ ਐਨ। ਟੁੱਟੀ ਮੋਟਰ ਦੇਖਾਂ ਮੈਂ ਚਲਾ ਕੇ। ਪਹਿਲੀ ਟੂਟੀ ਬੰਦ ਤੇ ਮੈਂ ਖੋਲ੍ਹਦਾ। ਤੇ ਓਕੇ ਜੀ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।